Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਪਿੰਡ ਕੋਟਲਾ, ਜਿੱਥੇ ਅੱਜ ਪੰਚਾਇਤੀ ਕ੍ਰਿਕਟ ਕੱਪ ਪਿੰਡ ਕੋਟਲਾ ਗੁਜਰਾਂ ਦੇ ਵਿੱਚ ਖਿਡਾਇਆ ਜਾ ਰਿਹਾ ਜੀ। ਤੇ ਅ, ਪਹਿਲਾਂ ਦੇਖੋ ਪੋਸਟਰ, ਉਸ ਤੋਂ ਬਾਅਦ ਤੁਹਾਨੂੰ ਅਸੀਂ ਅ, ਪੂਰੀ ਜਾਣਕਾਰੀ ਦਿੰਨੇ ਆ। ਦੇਖੋ ਲਾਈਵ। ਸੋ ਅੱਜ ਦਾ ਜਿਹੜਾ ਮੈਚ ਹੁਣ ਖੇਡਿਆ ਜਾ ਰਿਹਾ ਕੋਟਲਾ ਗੁਜਰਾਂ ਤੇ ਠੱਕਰ ਸੰਧੂ ਵੱਲੋਂ। ਤੇ ਪਹਿਲਾਂ ਇਹ ਜਿਹੜਾ ਕਮੈਂਟਰੀ ਹਾਲ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਲਾਈਵ ਵੀ ਦਿਖਾਉਂਦੇ ਆ। ਦੇਖੋ ਤੁਸੀਂ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੈਂ ਸੁਰੇਸ਼ ਕੁਮਾਰ।
ਅੱਛਾ, ਇਹ ਟੂਰਨਾਮੈਂਟ ਜਿਹੜਾ ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਾਉਂਦਿਆਂ ਨੂੰ?
ਇਹ ਸਾਨੂੰ ਹੋ ਗਿਆ ਜੀ ਬਾਰਾਂ ਤੇਰਾਂ ਸਾਲ ਹੋ ਗਏ।
ਤੇ ਮਤਲਬ ਇਹ ਕਿਹਦੇ ਕਿਹਦੇ ਸਹਿਯੋਗ ਨਾਲ ਕਰਾਉਂਦੇ ਤੁਸੀਂ?
ਇਹ ਆਪਣੇ ਮੁੰਡੇ ਸਿਵ ਸ਼ਕਤੀ ਯੂਥ ਕਲੱਬ ਤੇ ਬਾਕੀ ਸੁਰੇਸ਼ ਕੁਮਾਰ, ਅ, ਕਰਨ ਸਾਗਰ, ਵਿਸ਼ਾਲ ਤੇ ਅੰਸ਼ ਦਾ ਡੈਡੀ ਬਿੱਟੂ, ਉਹਨਾਂ ਵੱਲੋਂ ਹੁੰਦਾ ਜੀ।
ਤੁਹਾਨੂੰ ਐਮ I R ਵੀਰਾਂ ਦਾ ਵੀ ਕੋਈ ਸਹਿਯੋਗ ਹੈ?
ਹਾਂਜੀ ਹਾਂਜੀ, ਉਹਨਾਂ ਦਾ ਵੀ।
ਗਿਆਰਾਂ ਸੌ।
ਇਹ ਜਿਹੜੀ ਆ ਟੂਰਨਾਮੈਂਟ
ਕੱਲਾ ਕੱਲਾ ਛੱਕਾ ਇੱਕ ਸੌ ਦਾ ਕੋਟਲੇ ਵਾਲਿਓ, ਕੱਲਾ ਕੱਲਾ ਛੱਕਾ ਇੱਕ ਸੌ ਦਾ।
ਦੇਖੋ ਲਾਈਵ।
ਲਓ ਸਾਹਮਣੇ ਮਿੱਠੂ ਯੂ ਐਸ ਵਾਲਾ ਭਰਾ ਜੁੜਿਆ ਬੈਠਾ, ਧੰਨਵਾਦ। ਲਓ ਖੇਡ ਦੇ ਮੈਦਾਨ ਅੰਦਰ ਪਹਿਲੇ ਓਵਰ ਦੀ ਕਿਤੇ ਸ਼ੁਰੂਆਤ ਕਰ ਲਈ, ਨਾਲੇ ਰੱਖਦੇ ਤਿਆਰ ਬਰ ਤਿਆਰ ਹੈ। ਠਈਆਂ ਬੜੇ ਨਾਸਕੋ ਦਾ ਟਾਰਗੇਟ। ਲਓ ਸਾਹਮਣੇ ਸਾਹਮਣੇ ਅਰਜਨ ਭਾਜੀ ਵੱਲੋਂ ਤਗੜੇ ਇੱਥੇ ਰੱਖ। ਪੁਰਤਗਾਲ ਵਾਲਿਆ ਕਹਿ ਦੇ ਅਰਜਨ ਨੂੰ, ਜੇ ਕਰਕੇ ਨਾ ਤੇ ਰੋਟੀ ਚਾਹੇ ਰਾਤ ਨੂੰ ਪਨੀਰ ਨਾ ਖਾ ਲਈ, ਪਨੀਰ ਵੀ ਕੱਚਾ ਕੱਚਾ ਲੱਗਣਾ ਹੈ, ਪਨੀਰ ਵੀ ਕੱਚਾ ਕੱਚਾ ਲੱਗਣਾ ਹੈ। ਪਰ ਇਧਰਲੇ ਪਾਸੇ ਐਡ ਡ੍ਰੌਪ ਹੈ, ਇੱਕ ਸਿੰਗਲ ਸਕੋਰ ਦਾ ਵਾਧਾ ਜਿਹੜਾ ਕਦੇ ਜੁੜ ਗਿਆ ਹੈ। ਸ਼ੁਭਮ ਫੌਜੀ ਆ ਗਿਆ, ਮੁੰਡਿਆ ਦੁਨੀਆ ਨਜ਼ਾਰਾ ਤੱਕਦੀ ਹੈ। ਇਧਰਲੇ ਪਾਸੇ ਵਾਹ ਮੁੰਡਿਆ ਐਨ। ਲਓ ਸਾਹਮਣੇ ਓਵਰ ਸਮਾਪਤ, ਪਹਿਲਾ ਓਵਰ ਸਮਾਪਤ।
ਬੈਟਿੰਗ ਕਰਦੇ ਹੋਏ ਪਿੰਡ ਕੋਟਲਾ ਦੀ ਬੀ ਟੀਮ ਔਰ ਜਿਹੜੀ ਬੋਲਿੰਗ ਕਰਵਾ ਰਹੇ ਨੇ ਠੱਕਰ ਸੰਧੂ ਵਾਲੇ।
ਕਿੰਨੇ ਆ ਜੀ? ਨੌ, ਨੌ ਹੀ ਹੈ ਨਾ ਰਵੀ? ਨੌ ਬਣ ਗਏ ਆ ਪੂਰੇ, ਪੰਜਾਹ ਰਹਿ ਗਏ ਤਾਇਆ ਜੀ, ਅੱਠ ਛੱਕੇ ਰਹੇ ਆ।
ਬੜਾ ਸੋਹਣਾ ਮੈਚ। ਇਹ ਪਿੰਡ ਕੋਟਲਾ ਵਾਲੇ ਆ, ਹਰ ਸਾਲ ਜਿਹੜਾ ਇਹ ਟੂਰਨਾਮੈਂਟ ਕਰਾਉਂਦੇ ਨੇ।
ਕਿਤੇ ਹੁੰਦੀਆਂ ਐ ਛੱਕੇ ਅੱਠ ਰਹਿ ਗਏ ਆ। ਇਹਨੂੰ ਦੁਨੀਆ ਤਾਇਆ ਕਹਿੰਦੀ ਕ੍ਰਿਕਟ ਦਾ। ਆਓ ਸਾਹਮਣੇ ਗੱਲਾਂ ਹੁੰਦੀਆਂ ਨੇ। ਅਗਲੇ ਓਵਰ ਦੀ ਸ਼ੁਰੂਆਤ ਕਰ ਲਈ, ਗੋਪੀ ਕਿਤੇ ਤਿਆਰ ਪਰ ਤਿਆਰ ਹੈ। ਵੱਡਾ ਕਰੇ ਮੁਕਾਬਲਾ। ਅਰਜਨਾ ਤੀਰ ਟਿਕਾਣੇ ਤੇ ਲਾਉਣੇ ਪੈਣੇ ਆ, ਅਰਜਨਾ ਤੀਰ ਟਿਕਾਣੇ ਤੇ। ਆਹ ਵਾਲੀ ਬਾਲ ਤੇ ਹੋਰ ਤਗੜਾ। ਲਓ ਪੈਂਦੀ ਬਾਲ, ਏ ਬੱਲੇ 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 ਬੱਲੇ, ਜੇ ਇੱਕ ਛੱਕਾ ਹੋਰ ਮਾਰਦਾ ਅਰਜਨ ਮੇਰੇ ਵੀਰੋ, ਸ਼੍ਰੇਸ਼ ਭਾਰੀ ਕਿਤੇ ਰੁਪਿਆ ਪੰਜ ਸੌ ਦੇ ਦਾਂਗੇ ਮੁੰਡੇ ਨੂੰ।
ਉਧਰ ਜਿੱਧਰ ਨੂੰ ਬਾਲ ਗਈ ਉਧਰ ਨੂੰ ਕਰ ਲੈਣੇ ਥੋੜਾ ਕਰ ਲਿਆ ਵਾ ਆ ਲੈ ਪਿਆ।
ਇੱਕ ਛੱਕਾ ਰੇ ਅਰਜਨ ਹੋਰ ਮਾਰਦਾ। ਲਾ ਸਾਹਮਣੇ ਬਾਲ ਪੈਂਦੀ ਆ। ਅਭੀ ਭਾਰੀ ਕਹਿੰਦੇ ਅਰਜਨ ਛੱਕਾ ਹੋਰ ਮਾਰਦਾ, ਇੱਕੀ ਸੌ ਦਿੱਤਾ ਜਾਣਾ। ਇੱਥੇ ਰੱਖ ਅਭੀ, ਖੜਕਾ ਦੜਕਾ ਹੋਇਆ ਪਿਆ, ਚਰਚੇ ਹੁੰਦੇ ਆ। ਲਓ ਇਧਰਲੇ ਪਾਸੇ ਵੱਡੀ ਵੀਰ ਦਾ ਪੁੱਤਰ ਕਹਿੰਦੇ ਗੋਪੀ ਕਰ ਰਿਹਾ ਠੱਕਰਵਾਲ ਪਿੰਡ ਵਾਲਾ, ਚਰਚੇ ਕਦੇ ਕਰਵਾਇਆ ਮੁੰਡਾ ਆ ਜਾ।
ਤੇ ਆ ਟੂਰਨਾਮੈਂਟ ਦੇਖਦੇ ਹੋਏ।
ਅਭੀ ਕਹਿੰਦਾ ਰੇ ਅਰਜਨ ਮੈਚ ਤਾਂ ਆ ਗਿਆ ਰੁਪਿਆ ਪੱਚੀ ਸੌ। ਪ੍ਰਬੰਧਕਾਂ ਨੇ ਕਿਆ ਦੇਖ ਲਿਆ ਯਾਰ ਮੁੰਡੇ ਦਾ। ਬਾਈ ਜਿੰਨੀ ਸੰਗਤ ਬੈਠੀ ਇੱਕ ਤਾੜੀ ਪ੍ਰਬੰਧਕ ਭਰਾਵਾਂ ਦੇ ਨਾਂ ਦੇ ਮਾਰੋ ਯਾਰ ਜ਼ੋਰਦਾਰ ਆ। ਜਿਹਨੇ ਛੋੜੇ ਵੀ ਨੇ ਕਾਰ ਕੀਤਾ ਇੱਕ ਦੋ ਸੌ ਦੇ ਲਈ ਜਿਹੜਾ ਭਰਾ ਆਏ ਗੱਲਾਂ ਬਾਤਾਂ ਕਦੇ ਸਿਰੇ ਲਾਈ ਯਾਰ। ਇਹ ਬੀ ਟੀਮ ਖੇਡ ਰਹੀ ਆ। ਲਓ ਸਾਹਮਣੇ ਯੂ ਐਸ ਵਾਲਾ ਮਿੱਠੂ ਜਿਹੜਾ ਬੈਠਾ, ਸ਼੍ਰੇਸ਼ ਭਾਰੀ ਦਾ ਕਦੇ ਭਾਣੀਆ ਤੇ ਮੁੰਡਾ ਕਦੇ ਤੁੱਕੀ ਕੱਢੀ ਆਉਂਦਾ। ਗੋਪੀ ਦੀ ਬਾਲ ਇਧਰਲੇ ਪਾਸੇ ਕਦੇ ਟਰਾਈ ਕੀਤੀ ਆ ਤੇ ਫੀਲਡਰ ਕਦੇ ਮਰੂਲ ਆ। ਇੱਕ ਸਿੰਗਲ ਸਕੋਰ ਦਾ ਵਾਅਦਾ ਜਿਹੜਾ ਕਦੇ ਫੇਰ ਇਸ ਸਮੇਂ ਕਦੇ ਜੋੜ ਦਿੱਤਾ। ਓਵਰ ਸਮਾਪਤ ਹੈ ਅਠਾਰਾਂ ਅਠਾਰਾਂ ਦੋ ਓਵਰ ਅਠਾਰਾਂ ਇਕੱਤੀ ਸੌ ਅਰਜਨਾ ਦੇ ਜਿੱਤ ਗਏ। ਸ਼ਾਮਾਂ ਦੇ ਸਾਰੇ ਮਸਲੇ ਖਾਲੀ ਆ। ਤਾਂ ਸਾਡੇ ਬਾਲ ਪੈਂਦੀ ਆ ਇਧਰ ਏ ਬੱਲੇ ਬੱਲੇ ਬੱਲੇ, ਛੱਕਾ ਟੌਪ ਦਾ ਕਦੇ ਤਿਆਰ ਬਰ ਤਿਆਰ ਆ। ਲਓ ਸਾਹਮਣੇ ਬਾਈ ਤਾੜੀ ਮਾਰੋ ਯਾਰ, ਸ਼ਰਮ ਦੇ ਲਾਵੇ ਜ਼ੋਰਦਾਰ। ਇੱਥੇ ਰੱਖਾ ਪਹਿਲਾਂ ਦੋ ਸੌ ਸੀ ਵਿਕਟ ਵਿਕਟ ਤੇ, ਹੁਣ ਤਿੰਨ ਸੌ ਕਰਤਾ ਸ਼੍ਰੇਸ਼ ਭਾਰੀ ਕਹਿੰਦੇ ਆ। ਜੇ ਸ਼ਰਨ ਵਿਗੜ ਕਰਦਾ ਤਿੰਨ ਸੌ ਤਿੰਨ ਸੌ ਤਿੰਨ ਸੌ, ਪਰ ਇਧਰਲੇ ਪਾਸੇ ਦੋ ਸਕੋਰ ਦੇ ਵਾਧੇ ਜਿਹੜੇ ਕਦੇ ਜੋੜ ਦਿੱਤੇ ਆ। ਕਬਾਲਾ ਕਦੇ ਕਰੀ ਜਾ ਰਿਹਾ ਮੁੰਡਾ। ਲਓ ਸੋਹਣੇ ਬਾਪਾਂ ਦੀ ਸ਼ਰਨ ਖਿਡਾਰੀ ਕਦੇ ਫੇਰ ਆ ਜਿਹੜਾ ਮੁੰਡਾ ਕਰ ਪਰ ਤਿਆਰ ਆ। ਸ਼ਰਨ ਹੋਰ ਤਗੜਾ ਤੂੰ ਵਿਗੜਨ ਕਰ ਸਕਦਾ ਮੁੰਡਿਆ, ਉਮਰ ਛੋਟੀ ਹੈ ਪਰ ਹੌਸਲੇ ਵੱਡੇ ਆ ਮੁੰਡਿਆਂ ਦੇ। ਬਾਲ ਕਰਨ ਲਈ ਮੁੰਡਾ ਤਿਆਰ ਪਰ ਤਿਆਰ ਹੈ। ਇਧਰਲੇ ਪਾਸੇ ਪੈਂਦੀ ਬਾਲ, ਖੇਡ ਦੇ ਮੈਦਾਨ ਦੇ ਇੱਕ ਸੋਹਣੀ ਬਾਲ, ਇੱਕ ਸਿੰਗਲ ਸਕੋਰ ਦਾ ਵਾਧਾ ਜਿਹੜਾ ਕਦੇ ਜੁੜ ਗਿਆ ਹੈ ਤੇ ਕਮਾਲ ਕਰਤੀ। ਤੇ ਦੀਪੂ ਯਾਰਾਂ ਦਾ ਯਾਰ ਕਹਿੰਦੇ ਪੁਰਤਗਾਲ ਵਾਲਾ ਠੀਕ ਆ, ਇਕੱਤੀ ਸੈਨਾ ਭਰਾ ਵੱਲੋਂ ਕਦੇ ਹੋਣਾ ਰੁਪਈਆ ਇਕੱਤੀ ਸੌ। ਅਰਜਨ ਨਹੀਂ ਕਿਤੇ ਦਿਖਦਾ, ਕਾਲੂ ਕਿੱਥੇ ਬਹਿ ਗਿਆ ਜਾ ਕੇ ਅਰਜਨ। ਲਓ ਸਾਹਮਣੇ ਇੱਥੇ ਰੱਖਿਆ ਕਾਲੇ ਦੀਆਂ ਬਾਲਾਂ ਕਿਤੇ ਭਰੀ ਐ, ਛੱਕੇ ਬੜੇ ਟੌਪ ਦੇ ਮਾਰੇ ਐ ਔਰ ਬਾਲਾਂ ਵੀ ਟੌਪ ਦੀਆਂ। ਇੱਥੇ ਰੱਖਦੇ ਕਾਲਾ ਵਿਕਟ ਕਰਦਾ ਰੁਪਈਆ ਦੋ ਸੌ, ਦੋ ਸੌ। ਬਾਈ ਤਾੜੀ ਮਾਰੋ ਯਾਰ ਕਾਲੇ ਦੇ ਨਾਂ ਤੇ ਜ਼ੋਰਦਾਰ, ਛੱਕੇ ਵੀ ਬੜੇ ਟੌਪ ਦੇ। ਇੱਥੇ ਰੱਖਾ ਠੱਕਰਵਾਲ ਦੀ ਟੀਮ ਜਿੱਤਣ ਵਾਲੀ ਨਜ਼ਰ ਆ ਰਹੀ। ਅਰਜਨਾ, ਤੇਰੀ ਘਰ ਵਾਲੀ ਨੇ ਪੁੱਛਿਆ ਕਿਤਨੇ ਆਦਮੀ ਥੇ, ਕਿਤਨੇ ਆਦਮੀ ਦੇ? ਕਹਿੰਦੀ ਇੱਕ ਸੀ, ਪਤੰਦਰ ਪਹਿਲੇ ਦੀ ਪੰਜ ਛੱਕੇ ਮਾਰ ਗਿਆ। ਗੱਲਾਂ ਕਦੇ ਹੁੰਦੀਆਂ, ਅਰਜਨ ਵੀ ਯਾਰਾਂ ਦਾ ਯਾਰ ਆ। ਡੌਟ ਬਾਲ ਤੇ ਵੀ ਸ਼ੇਰ ਭਾਰੀ ਵੱਲੋਂ ਦੋ ਦੋ ਸੌ ਆ। ਆ ਡੌਟ ਬਾਲ ਤੇ ਵੀ ਦੋ ਸੌ ਆ। ਗੱਲਾਂ ਹੁੰਦੀਆਂ, ਬਹੁਤ ਵੱਡਾ ਕਦੇ ਧੰਨਵਾਦ ਕਰਦੇ ਆ। ਬਾਲ ਪੈਂਦੀ ਆ ਇਧਰਲੇ ਪਾਸੇ, ਏ ਬੱਲੇ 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 ਬੱਲੇ, ਛੱਕਾ ਵੱਜ ਗਿਆ। ਖੇਡ ਦੇ ਮੈਦਾਨ ਅੰਦਰ ਸਮਾਪਤੀ ਹੈ ਜੋਗੀ ਜੀ। ਹਾਂ, ਆ ਲੈ ਵੀ ਕਾਲਿਆ, ਇੱਕ ਦੋ ਸੌ ਆਪਣਾ ਪ੍ਰਾਪਤ ਕਰ ਲਈ, ਹਰ ਇੱਕ ਦੋ ਸੌ ਜ਼ਰੂਰ ਪ੍ਰਾਪਤ ਕਰ ਲਈ। ਜਿੱਤ ਗਈ ਠੱਕਰਵਾਲ ਦੀ ਟੀਮ ਆ ਤੇ ਅੱਜ ਕਾਲੇ ਨੇ ਮੇਲਾ ਕਦੇ ਲੁੱਟਿਆ। ਵੱਡਾ ਧੰਨਵਾਦ। ਲੈ ਵੀ ਪੰਡੇ ਜੀ, ਅਗਲਾ ਮੈਂ ਦੱਸਿਓ ਕਿਹਦਾ ਕਿਹਦਾ ਆ। ਬਾਈ ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ, ਵੱਡੇ ਮਾਣ ਵੱਡੇ ਸਨਮਾਨ ਕੀਤੇ ਜਾ ਰਹੇ ਆ, ਧੰਨਵਾਦ ਕਹਿੰਦੇ ਕਰਦੇ ਆ।
ਇਹ ਨੇ ਜਿਨ੍ਹਾਂ ਨੂੰ ਇਨਾਮ ਦਿੱਤਾ ਜਾ ਰਿਹਾ ਜੀ।
ਫੌਜੀ ਦਾ ਮਾਣ ਤੇ ਸਨਮਾਨ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ ਔਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ।
ਜੇ ਇਹ ਇਹਦਾ ਮੈਚ ਜਿਹੜਾ ਚੱਲ ਰਿਹਾ ਸੀ ਕੋਟਲਾ ਬੀ ਤੇ ਟੱਕਰ ਸੰਧੂ ਚ ਠੋਕਰ ਸੰਧੂ ਨੇ ਜਿਹੜਾ ਇਹ ਮੈਚ ਜਿੱਤ ਲਿਆ।
ਤੇਤੀ ਸਾਲ ਹੋ ਗਈ
ਤੇ ਇਹ ਮੈਚ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਲਾਈਕ ਕਰੋ, ਸ਼ੇਅਰ ਕਰੋ।
ਹਾਂ, ਤਾਈਓ ਉੱਡ ਗਿਆ।
ਧੰਨਵਾਦ।